ਕੀ ਨਾਮ ਤੁਹਾਡਾ?
ਵਰਖਾ।
ਅਹ ਵਰਖਾ, ਕਿੰਨੀ ਉਮਰ ਤੁਹਾਡੀ?
ਅਠਾਰਾਂ ਸਾਲ ਸਰ।
ਤੇ ਤੁਹਾਡੇ ਕੀ ਹੋਇਆ, ਤੁਸੀਂ ਹਸਪਤਾਲ ਦਾਖਲ ਹੋਏ?
ਹਸਪਤਾਲ ਇਸ ਲਈ ਦਾਖਲ ਹੋਏ, ਮੇਰੇ ਫੈਰ ਹੋ- ਲੱਗਾ ਹੋਇਆ ਵਾ ਤੇ ਮੇਰੇ ਵੀਰੇ ਦੇ ਨਾਲ ਲੜਾਈ ਹੋਈ ਸੀਗੀ। ਗੁਰਸੇਵਕ ਮੇਰਾ ਵੀਰਾ ਵਾ ਤੇ ਉਹਦੇ ਨਾਲ ਮੁੰਡੇ ਲੜੇ ਆ, ਉਹ ਬਹਿਸਬਾਜ਼ੀ ਹੋਈ ਉਹਨਾਂ ਦੀ ਮੋੜ ਤੇ, ਕਿਉਂਕਿ ਉਹ ਬਹਿਸਬਾਜ਼ੀ ਤਾਂ ਹੋਈ ਆ, ਉਹ ਮੋੜ ਤੇ ਖੜਦੇ ਸੀ ਆ ਕੇ ਤੇ ਵੀਰਾ ਉਹਨਾਂ ਨੂੰ ਰੋਕਦਾ ਸੀਗਾ। ਕਾਫੀ ਵਾਰੀ ਉਹਨਾਂ ਨੂੰ ਕਿਹਾ, ਨਹੀਂ ਰੁਕੇ ਤੇ ਪਰਸੋਂ ਦੀ ਰਾਤ ਫੇਰ ਉਹਨਾਂ ਨਾਲ ਬਹਿਸਬਾਜ਼ੀ ਹੋਈ ਆ ਤੇ ਉਹ ਵੀਰੇ ਨੂੰ ਜਦੋਂ ਮਾਰਨ ਲੱਗੇ ਤੇ ਵੀਰਾ ਭੱਜ ਕੇ ਉਹਨਾਂ ਨੇ ਬੂਹਾ ਖੜਕਾਇਆ ਸੀ, ਸਾਰੀ ਫੈਮਿਲੀ ਬਾਹਰ ਆਏ ਤੇ ਜਦੋਂ ਉਹਨੇ ਰਾਜਵਿੰਦਰ ਸਿੰਘ ਉਰਫ ਰਾਜੂ ਨੇ ਫਾਇਰਿੰਗ ਕੀਤੀ ਆ, ਅਸੀਂ ਵੀਰੇ ਨੂੰ ਖਿੱਚ ਲਿਆ ਤੇ ਉਹ ਮੈਂ ਬੂਹੇ 'ਚ ਖੜੀ ਸੀ, ਉਹ ਮੇਰੇ ਆ ਕੇ ਲੱਤ ਤੇ ਫਾਇਰ ਲੱਗ ਗਿਆ।
ਕਿੰਨੇ ਜਣੇ ਸੀ ਉਹ?
ਉਹ ਸੀ ਦਸ ਬਾਰਾਂ ਜਣੇ ਸੀਗੇ।
ਕਿੰਨੇ ਫਾਇਰ ਕੀਤੇ ਉਹਨਾਂ ਨੇ?
ਉਹਨਾਂ ਨੇ ਇੱਕ ਫਾਇਰ ਕੀਤਾ।
ਇੱਕ ਫਾਇਰ ਕੀਤਾ?
ਹਾਂਜੀ।
ਕੀ ਰੰਜਿਸ਼ ਕੀ ਸੀ, ਲੜਾਈ ਕਿਸ ਗੱਲ ਦੀ ਸੀ?
ਲੜਾਈ ਇਸ ਗੱਲ ਦੀ ਸੀ ਕਿ ਉਹ ਮੋੜ ਤੇ ਖੜਦੇ ਸੀ ਆ ਕੇ।
ਮੋੜ ਤੇ ਖੜਦੇ ਸੀ?
ਹਾਂਜੀ।
ਤੇ ਤੁਸੀਂ ਰੋਕਦੇ ਸੀ ਜਾਂ ਉਹ?
ਹਾਂਜੀ, ਵੀਰੇ ਹੁਣੀ ਹਮੇਸ਼ਾ ਉਹਨਾਂ ਨੂੰ ਰੋਕਦੇ ਸੀਗੇ।
ਫਿਰ ਹੁਣ ਪੁਲਿਸ ਨੂੰ ਰਿਪੋਰਟ ਕਰਾਈ ਤੁਸੀਂ?
Police report ਹਾਂਜੀ ਹਾਂਜੀ।
police report ਕਰਾਤੀ ਹੈ? ਪੁਲਿਸ ਰਿਪੋਰਟ ਬਿਆਨ ਹੋ ਗਏ ਤੁਹਾਡੇ?
ਹਾਂਜੀ, ਹੋ ਗਏ ਬਿਆਨ।
ਪਹਿਲਾਂ ਵੀ ਤੁਹਾਡਾ ਕੋਈ ਲੜਾਈ ਝਗੜਾ ਰਿਹਾ ਹੋਣਾ?
ਉਹ ਨਾਲ ਪਹਿਲਾਂ ਤਾਂ ਹੁੰਦਾ ਸੀ, ਪਰ ਇੰਨਾ ਨਹੀਂ ਹੁੰਦਾ ਸੀ। ਉਹਨਾਂ ਨੂੰ ਗੱਲਾਂ ਗੱਲਾਂ 'ਚ ਹੀ ਕਹਿ ਦਿੰਦੇ ਸੀਗੇ, ਤੁਸੀਂ ਇੱਦਾਂ ਨਾ ਕਰੋ।
ਉਹ ਕੀ ਕਰਦੇ ਕਿਸੇ ਉੱਥੇ ਖੜ੍ਹ ਕੇ ਮੁੰਡੇ?
ਉੱਥੇ ਉਹ ਗਾਲੀ ਗਲੋਚ ਹੁੰਦੇ ਸੀਗੇ ਸਰ, ਤੇ ਚੰਗਾ ਨਹੀਂ ਲੱਗਦਾ, ਕੁੜੀਆਂ ਨੇ ਤਾਂ ਅੰਦਰ ਬਾਹਰ ਜਾਣਾ ਹੀ ਹੁੰਦਾ ਵਾ, ਤੇ ਇਸ ਕਰਕੇ ਵੀਰੇ ਹੁਣੀ ਰੋਕਦੇ ਹੁੰਦੇ ਸੀ।
ਤੁਹਾਡਾ ਵੀਰਾ ਕੀ ਕੰਮ ਕਰਦਾ?
ਮੇਰਾ ਵੀਰਾ ਮੈਡੀਕਲ ਮੈਡੀਕਲ ਆ ਤੇ ਡਾਕਟਰ ਦੀ ਲਾਈਨ 'ਚ ਆ।
ਮੈਡੀਕਲ ਦਾ ਕੰਮ ਕਰਦਾ?
ਹਾਂਜੀ, ਸ਼ਾਪ ਆ ਉਹਨਾਂ ਦੀ।
ਕਿਹੜੀ ਜਗ੍ਹਾ ਕੰਮ ਕਰਦਾ?
ਪਿੰਡ 'ਚ ਹੀ।
ਕੋਈ ਨਸ਼ੇ ਨੁਸ਼ੇ ਕਰਕੇ ਵੀ ਸੀਗਾ ਰੌਲਾ ਤੁਹਾਡਾ ਉੱਥੇ ਕੋਈ?
ਨਹੀਂ, ਇੱਦਾਂ ਦੀ ਤਾਂ ਕੋਈ ਗੱਲ।
ਕੀ ਨਾਮ ਤੁਹਾਡਾ?
ਗੁਰਸੇਵਕ ਸਿੰਘ ਜੀ।
ਗੁਰਸੇਵਕ, ਕਿਹੜੇ ਪਿੰਡ ਤੋਂ?
ਪਿੰਡ ਮੇਰੇ ਕੋਟ ਮੁਹੰਮਦ ਖਾਂ ਜੀ।
ਤੇ ਗੁੜੀਆ ਨੂੰ ਕੀ ਗੱਲ ਹੋਈ ਹੈ, ਤੁਸੀਂ ਇੱਥੇ ਹਸਪਤਾਲ ਦਾਖਲ ਹੋਏ ਹੋ?
ਇਹ ਭਾਈ ਪਿੰਡ ਦੇ ਵਿੱਚ ਲੜਾਈ ਹੋਈ ਸੀ ਮੁੰਡਿਆਂ ਨਾਲ, ਛੋਟਾ ਜਿਹਾ- ਛੋਟੀ ਜਿਹੀ ਗੱਲੋਂ ਹੀ ਤਕਰਾਰ ਹੋਇਆ ਸੀ ਤੇ ਉਹਨਾਂ ਨੇ ਜੀ ਨਜਾਇਜ਼ ਅਸਲੇ ਨਾਲ ਫਾਇਰਿੰਗ ਕੀਤੀ ਜੀ। ਮਾਰਿਆ ਮੇਰੇ ਸੀਗਾ ਫਾਇਰ ਜੀ, ਪਰ ਉਹਨਾਂ ਦਾ ਨਿਸ਼ਾਨਾ ਨਹੀਂ ਸਹੀ ਲੱਗਾ ਤੇ ਮੇਰੇ ਸਿਸਟਰ ਦੇ ਲੱਤ 'ਤੇ ਲੱਗ ਗਈ।
ਕਿਉਂ ਕਿਉਂ ਫਾਇਰਿੰਗ ਹੋਈ?
ਉਹ ਮਤਲਬ ਕਿ ਮੋੜ ਦੇ ਉੱਤੇ ਹੀ ਸਾਡਾ ਘਰ ਆ ਜੀ, ਰੋਡ ਦੇ ਉੱਪਰ। ਉੱਥੇ ਖੜ੍ਹਦੇ ਆ ਮੁੰਡੇ, ਕਾਫੀ ਜ਼ਿਆਦਾ ਹੁੱਲੜਬਾਜੀ ਕਰਦੇ ਨੇ ਉੱਥੇ। ਸਾਡੇ ਉੱਥੇ ਘਰ ਨੇ, ਕੁੜੀਆਂ ਬੁੜੀਆਂ ਨੇ ਲੰਘਣਾ ਹੁੰਦਾ ਸੀ, ਉਹਨਾਂ ਨੂੰ ਦੋ ਚਾਰ ਵਾਰ ਰੋਕਿਆ ਜੀ।
ਤੇ ਤੁਸੀਂ ਕੰਮ
ਦੋ ਚਾਰ ਵਾਰ ਰੋਕਿਆ ਉਹਨਾਂ ਨੂੰ ਤੇ ਉਹ ਰੁਕਦੇ ਨਹੀਂ ਗਏ। ਉਹ ਮਤਲਬ ਕਿ ਜੇ ਉਹਨਾਂ ਨੂੰ ਕਹੀਦਾ ਤਾਂ ਉਹ ਧਮਕੀਆਂ ਦੇਣ ਲੱਗ ਜਾਂਦੇ ਅੱਗੋਂ।
ਤੁਸੀਂ ਕੀ ਕੰਮ ਕਰਦੇ
ਮੈਂ ਕਲੀਨਿਕ 'ਤੇ ਲੱਗਾ ਹੋਇਆ ਜੀ।
ਹੋ? ਡਿਸਪੈਂਸਰ ਹੋ?
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਇਹ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਜਿਹੜੀ ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ।
ਰਿਪੋਰਟ ਦਰਜ ਕਰਾ ਦਿੱਤੀ ਤੁਸੀਂ ਪੁਲਿਸ?
ਹਾਂਜੀ, ਰਿਪੋਰਟ ਦਰਜ ਹੋਈ ਆ ਜੀ, ਬਾਕੀ ਹਜੇ ਸਾਨੂੰ ਇਹ ਨਹੀਂ ਕਲੀਅਰ ਹੋਇਆ ਵੀ ਉਹਨਾਂ ਤੇ ਧਾਰਾ ਕਿਹੜੀ ਲੱਗੀ ਹੈ ਜੀ।
ਬਿਆਨ ਲੈ ਗਏ?
ਬਿਆਨ ਲੈ ਗਏ ਸੀ ਕੱਲ੍ਹ ਜੀ।
ਮਾਮਲਾ ਕਿੱਥੇ ਦਰਜ ਹੋਇਆ ਹੈ?
ਮਾਮਲਾ ਆਪਣਾ ਜੀ ਧਰਮਕੋਟ ਥਾਣੇ 'ਚ।
ਕਿੰਨੇ ਜਣੇ ਸੀ ਉਹ ਜਿਹੜੇ?
ਮੁੰਡੇ ਕਾਫੀ ਜ਼ਿਆਦਾ ਸੀਗੇ, ਬਾਰਾਂ ਤੇਰਾਂ ਜਣੇ ਸੀ, ਪਰ ਚਾਰ ਮੁੰਡਿਆਂ ਦੇ ਨਾਮ ਆਪਾਂ ਜਾਣਦੇ, ਬਾਕੀ ਅਣਪਛਾਤੇ ਬੰਦੇ ਸੀਗੇ ਜਿਹੜੇ ਕਿ ਮਤਲਬ ਜਿਨ੍ਹਾਂ ਨੂੰ ਅਸੀਂ ਜਾਣਦੇ ਨਹੀਂ ਸੀ।
ਹਥਿਆਰ ਵੀ ਸੀ ਉਹਨਾਂ ਕੋਲ ਕੋਈ?
ਹਾਂਜੀ, ਹਥਿਆਰ ਨਾਲ ਹੀ ਫਾਇਰਿੰਗ ਕੀਤੀ ਹੈ ਜੀ ਉਹਨਾਂ ਨੇ।
ਫਾਇਰਿੰਗ ਕਿੰਨੇ ਕੀਤੀ ਸੀ ਉਹਨਾਂ ਨੇ?
ਫਾਇਰ ਇੱਕ ਹੀ ਕੀਤਾ ਜੀ, ਦੂਜਾ ਫਾਇਰ ਕਰਨ ਦੀ ਕੋਸ਼ਿਸ਼ ਕਰਦਾ ਸੀ, ਉਹ ਤੋਂ ਹੋਲ ਨਹੀਂ ਨਿਕਲਿਆ, ਉਹਦਾ ਹੋਲ ਅੜ ਗਿਆ ਸੀਗਾ। ਓਨੇ ਟਾਈਮ ਨੂੰ ਉਹਨਾਂ ਦੇ ਨਾਲ ਦਿਆਂ ਨੇ ਫੜ ਲਿਆ ਸੀਗਾ ਜੀ।
ਕੋਈ ਨਾਮ ਨੂੰ ਪਤਾ ਤੁਹਾਨੂੰ ਉਹਨਾਂ ਦਾ?
ਹਾਂਜੀ, ਉਹਨਾਂ ਦਾ ਨਾਮ ਜਿਹਨੇ ਫਾਇਰਿੰਗ ਕੀਤੀ ਉਹਦਾ ਨਾਮ ਰਾਜਵਿੰਦਰ ਸਿੰਘ ਹੈ ਜੀ, ਪਿੰਡ 'ਚ ਉਹਨੂੰ ਰਾਜੂ ਕਹਿੰਦੇ ਨੇ। ਉਹਨਾਂ ਦੇ ਪਿਤਾ ਦਾ ਨਾਮ ਨਛੱਤਰ ਸਿੰਘ ਹੈ ਜੀ।
ਜੀ ਸਰ।
ਥਾਣਾ ਧਰਮਕੋਟ ਦੇ ਵਿੱਚ ਕੋਟ ਮੁਹੰਮਦ ਖਾਨ ਪਿੰਡ ਦੇ ਵਿੱਚ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀ, ਜਿਸ ਵਿੱਚ ਕੁਝ ਵਿਅਕਤੀਆਂ ਵੱਲੋਂ ਆਪਸ ਵਿੱਚ ਲੜਾਈ ਕੀਤੀ ਗਈ ਸੀ। ਉਸ ਦੇ ਵਿੱਚ ਇੱਕ ਫਾਇਰਿੰਗ ਹੋਈ ਸੀ। ਉਸ ਤੋਂ ਬਾਅਦ ਤੁਰੰਤ ਐਫ I R ਦਰਜ ਕਰਦੇ ਹਾਂ। ਐਫ I R ਪਚੱਤਰ ਬਟਾ ਪੱਚੀ ਅੰਡਰ ਸੈਕਸ਼ਨ ਇੱਕ ਸੌ ਨੌਂ ਤਿੰਨ ਜਿਮਨ ਪੰਜ ਤੇ ਪੱਚੀ ਸਤਾਈ ਚੁਰੰਜਾ ਉਨਾਹਠ ਆਰਮ ਐਕਟ ਦੇ ਤਹਿਤ ਐਫ I R ਦਰਜ ਕੀਤੀ ਗਈ। ਉਸ ਦੇ ਵਿੱਚ ਬਾਈ ਨੇਮ ਚਾਰ ਦੋਸ਼ੀਆਂ ਦੇ ਐਫ I R ਦਰਜ ਕੀਤੀ, ਜਿਸ ਵਿੱਚ ਰਾਜਵਿੰਦਰ ਰਾਜੂ, ਕਰਮਜੀਤ, ਕੁਲਵਿੰਦਰ ਸਿੰਘ ਤੇ ਜਗਮੀਤ। ਇਸ ਤੋਂ ਬਾਅਦ ਸਾਡੀਆਂ ਟੀਮਾਂ ਬਣਾ ਕੇ ਜਦੋਂ ਇਹਨਾਂ ਦੇ ਅਸੀਂ ਰੇਡ ਕੀਤੇ ਗਏ ਤੇ ਇਸ ਦੇ ਵਿੱਚ ਇੱਕ ਦੋਸ਼ੀ ਕੁਲਵਿੰਦਰ ਸਿੰਘ ਕਿੰਦਰ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ। ਬਾਕੀ ਦੋਸ਼ੀਆਂ ਦੀ ਜਿਹੜੀ ਭਾਲ ਜਾਰੀ ਹੈ, ਇਹਨਾਂ ਨੂੰ ਜਲਦੀ ਅਰੈਸਟ ਕੀਤਾ ਜਾਊਗਾ।